ਭਾਨਾ ਸਿੱਧੂ ਦੀ ਗ੍ਰਿਫ਼ਤਾਰੀ ਨੂੰ ਲੈ ਕੇ ਧਰਨਾ ਦੇਣ ਜਾ ਰਹੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜੱਥੇਬੰਦੀ ਨੂੰ ਲੈ ਕੇ ਫ਼ਿਰੋਜ਼ਪੁਰ 'ਚ ਵੀ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ।
ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਫਿਰੋਜ਼ਪੁਰ ਜ਼ਿਲ੍ਹੇ ਦੀ ਪੂਰੀ ਟੀਮ, ਬਲਾਕਾਂ ਦੇ ਪ੍ਰਧਾਨ, ਜ਼ਿਲ੍ਹਾ ਪੂਰਬੀ ਦੇ ਪ੍ਰਧਾਨ ਸਾਹਿਬਾਨ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਦਿੱਤੀ ਗਈ ਕਾਲ, ਜੋ ਕਿ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਸਰਕਾਰ ਜਿਹੜੀ ਭਗਵੰਤ ਮਾਨ ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀਗਾ ਵੀ ਜਦੋਂ ਸਾਡੀ ਸਰਕਾਰ ਆਊਗੀ ਲੋਕਾਂ ਤੇ ਜ਼ੁਲਮ ਨਹੀਂ ਕੀਤਾ ਜਾਊਗਾ, ਲੋਕਾਂ ਨੂੰ ਇਨਸਾਫ ਮਿਲੂਗਾ। ਜਿਹੜਾ ਬੰਦਾ ਵੀ ਲੋਕਾਂ ਦੇ ਇਨਸਾਫ ਲਈ ਲੜਦਾ, ਜਿਹੜੇ ਕੰਮ ਭਾਨਾ ਸਿੱਧੂ ਕਰ ਰਿਹਾ ਸੀਗਾ ਉਹ ਕੰਮ ਸਰਕਾਰਾਂ ਦੇ ਸੀਗੇ, ਪਰ ਕਰਨੇ ਸਾਨੂੰ ਕਰਨੇ ਲੋਕਾਂ ਨੂੰ ਪੈ ਰਹੇ ਸੀਗੇ। ਅੱਜ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਇਹਦੇ ਸੰਬੰਧੀ ਕਾਲ ਦਿੱਤੀ ਗਈ ਸੀ ਤਿੰਨ ਤਿੰਨ ਤਰੀਕ ਦੀ, ਜਿਹਦੇ ਵਿੱਚ ਕਿਹਾ ਗਿਆ ਸੀ ਤਿੰਨ ਤੇ ਸੰਗਰੂਰ ਪਹੁੰਚਣਾ ਹੈ। ਭਾਰਤੀ ਕਿਸਾਨ ਏਕਤਾ ਸਿੱਧੂਪੁਰ ਵੱਲੋਂ ਜਦੋਂ ਉਹਨਾਂ ਨੂੰ ਕਿਸਾਨ ਵੱਲੋਂ ਤੇ ਉਹਨਾਂ ਦੇ ਦਿੱਤੇ ਸੁਨੇਹੇ ਤੇ ਪੂਰੇ ਪੰਜਾਬ ਵਿੱਚ ਜਾਮ ਕੀਤਾ ਗਿਆ। ਫਿਰੋਜ਼ਪੁਰ ਪੁਲਿਸ ਵੱਲੋਂ ਸਾਨੂੰ ਪਿਆਰੇ ਹਰਿਆਣਾ ਤੋਂ ਸਾਨੂੰ ਗ੍ਰਿਫਤਾਰ ਕੀਤਾ ਗਿਆ। ਭਾਨੇ ਸਿੱਧੂ ਦੇ ਹੱਕ ਵਿੱਚ ਗ੍ਰਿਫਤਾਰੀ ਗ੍ਰਿਫਤਾਰੀ ਕੀਤੀ ਗਈ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਸਰਕਾਰ ਦਾ ਲਗਭਗ ਜਿਹੜਾ ਹੈ ਚਿਹਰਾ ਨੰਗਾ ਹੋ ਗਿਆ। ਇਹ ਲੋਕ ਪ੍ਰਤੀ ਸਰਕਾਰ ਨਹੀਂ ਹੈ, ਕੋਆਪਰੇਟ ਘਰਾਣਿਆਂ ਦੀ ਸਰਕਾਰ ਹੈ। ਉਹ ਇਹ ਏਜੰਟਾਂ ਦਾ ਹੱਥ ਟੋਕਾ ਬਣ ਕੇ ਰਹਿ ਗਈ ਸਰਕਾਰ। ਅੱਜ ਜਿਹੜੀ ਜਿਹੜੇ ਜਿਹੜੇ ਦਾਅਵੇ ਕਰਕੇ ਆਈ ਸੀ, ਉਹਨਾਂ ਦੇ ਉਲਟ ਕੰਮ ਕਰਕੇ ਉਦਯੋਗਪਤੀਆਂ ਦਾ ਹੱਥ ਮਿਲਾ ਕੇ ਜਿਹੜਾ ਭਗਵੰਤ ਮਾਨ ਸੀਐਮ ਚੱਲ ਰਿਹਾ ਔਰ ਜਿੱਥੇ ਕਿਸਾਨੀ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਉੱਥੇ ਜਵਾਨੀ ਨੂੰ ਲੋਕਾਂ ਦੇ ਪੈਸੇ ਜਿਹੜੇ ਏਜੰਟਾਂ ਕੋਲੇ ਸੀ, ਆਪਣੀਆਂ ਜ਼ਮੀਨਾਂ ਵੇਚ ਕੇ ਦਿੱਤੇ ਸੀਗੇ, ਉਹ ਲੋਕਾਂ ਦੇ ਪੈਸੇ ਵਾਪਸ ਕਰਾਉਣ ਦਾ ਕੰਮ ਕਰਦਾ ਸੀਗਾ। ਜਿਹੜਾ ਕੋਈ ਵੀ ਪੰਜਾਬ ਪ੍ਰਤੀ ਬੋਲਦੀ ਜਿਹੜੀ ਜ਼ਬਾਨ ਪੰਜਾਬ ਪ੍ਰਤੀ ਲੜਦੀ ਹੈ, ਜਵਾਨੀ ਜਾਂ ਬੁਢੇਪਾ ਲੜਦਾ, ਉਸ ਨੂੰ ਅੰਦਰ ਡੱਕਣ ਦੀ ਕੋਸ਼ਿਸ਼, ਇਹਦੀ ਝੂਠੇ ਪਰਚੇ ਪਾ ਕੇ ਕੋਸ਼ਿਸ਼ ਚੱਲ ਰਹੀ ਆ। ਪਰ ਇਹ ਜਿਹੜੀ ਕੋਸ਼ਿਸ਼ ਕਿਤੇ ਸਰਕਾਰਾਂ ਦਾ ਜ਼ੁਲਮ ਨਹੀਂ ਸਹਿੰਦੇ ਲੋਕ, ਕਿਉਂਕਿ ਲੋਕਾਂ ਤੋਂ ਸਰਕਾਰਾਂ ਬਣਦੀਆਂ। ਭਗਵੰਤ ਮਾਨ ਜੀ, ਦੁਬਾਰਾ ਕਦੇ ਸੁਪਨਾ ਨਾ ਲਿਆ ਜੇ ਕਿ ਪੰਜਾਬ ਦੇ ਵਿੱਚ ਆਓਗੇ। ਲੋਕ ਤੁਹਾਡਾ ਅੱਜ ਇੰਨਾ ਵਿਰੋਧ ਕਰਨਗੇ ਥੱਲੇ ਕਿ ਤੁਹਾਡੇ ਐਮਐਲਏ ਦੀ ਜਿਹੜੀ ਇੰਨੀ ਵਿਰੋਧਤਾ ਹੋਊਗੀ, ਪਿੰਡਾਂ 'ਚ ਨਹੀਂ ਜਾ ਸਕਣਗੇ। ਸੋ ਭਗਵੰਤ ਮਾਨ ਜੀ, ਜਿੰਨਾ ਜ਼ੋਰ ਲੱਗਦਾ ਲਾ ਲਓ, ਪਰ ਲੋਕਾਂ ਨੂੰ ਤੁਸੀਂ ਦਬਾ ਨਹੀਂ ਸਕਦੇ। ਲੋਕ ਜਿਹੜਾ ਇਨਸਾਫ ਲੈ ਕੇ ਹਟਣਗੇ। ਤੁਸੀਂ ਸਵੇਰ ਦਾ ਕਾਕਾ ਕੋਟਲਾ ਜੀ ਨੂੰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਨਰਲ ਸਕੱਤਰ ਨੂੰ ਸਵੇਰ ਦਾ ਜਿਹੜਾ ਸੀਗਾ ਨਜ਼ਰਬੰਦ ਕੀਤਾ ਹੋਇਆ ਸੀ, ਉਹਦੇ ਵਿਰੋਧ ਵਿੱਚ ਜਿਹੜੇ ਥਾਂ ਥਾਂ ਤੇ ਜਾਮ ਲੱਗੇ, ਤੁਸੀਂ ਆਪਦੇ ਹੱਥ ਟੋਕਾ ਪੁਲਿਸ ਨੂੰ ਬਣਾ ਕੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਕਰਾ ਕੇ ਲਗਾਤਾਰ ਲਈ ਤੇ ਕਿਸਾਨਾਂ ਨੂੰ ਜਿਹੜਾ ਤੁਸੀਂ ਥਾਣਿਆਂ ਜੇਲ੍ਹਾਂ ਦੇ ਵਿੱਚ ਬੰਦ ਕਰ ਲਿਓ, ਜਿੰਨੇ ਬੰਦ ਕਰਨੇ ਕਰ ਲਓ, ਪਰ ਅਖੀਰ ਜਿਹੜਾ ਸੱਚ ਸਾਹਮਣੇ ਆਊਗਾ, ਤੁਹਾਨੂੰ ਝੁਕਣਾ ਪਊਗਾ, ਤੁਹਾਨੂੰ ਇਲੈਕਸ਼ਨਾਂ ਦੇ ਵਿੱਚ ਪੰਜਾਬ ਤੋਂ ਬਾਹਰ ਵੀ ਜਾਣਾ ਪਊਗਾ। ਤੁਹਾਨੂੰ ਤੁਹਾਡੀਆਂ ਲੋਕ ਜਿਹੜੀਆਂ ਜ਼ਮਾਨਤਾਂ ਜ਼ਬਤ ਕਰਾਉਣਗੇ, ਜਿਹੜੇ ਹਾਲਾਤਾਂ ਨਾਲ ਤੁਸੀਂ ਜਿਹੜੇ ਆ ਅੱਜ ਪੰਜਾਬ ਦੇ ਹਾਲਾਤ ਬਣਾਏ ਨੇ। ਸੋ ਭਗਵੰਤ ਮਾਨ ਜੀ, ਡਰੋ ਨਾ, ਹੌਲੀ ਹੌਲੀ ਕਰਕੇ ਪਰਮਾਤਮਾ ਤੁਹਾਨੂੰ ਉਹ ਜਗ੍ਹਾ ਤੇ ਲਿਜਾਊਗਾ ਜਿੱਥੇ ਤੁਸੀਂ ਲਿਜਾਣ ਵਾਲੀ ਜਗ੍ਹਾ ਤੇ ਹੈਗੇ।